ਹੁਣ ਆਪਾਂ ਆਏ ਆ ਪਾਰਸਲ ਲਾਉਣ, ਤੇ ਪਾਰਸਲ ਲਾਉਣ ਲਈ ਗਿਆ ਅੰਕੁਸ਼ ਭਾਜੀ ਤੇ ਨਾਲ ਹੈਗਾ ਮਹਾਂਵੀਰ ਭਾਜੀ। ਤੇ ਪਾਰਸਲ ਅੱਜ ਹੈਗੇ ਬਹੁਤ ਜ਼ਿਆਦਾ, ਛੇ ਸੱਤ ਪਾਰਸਲ ਆ, ਤਾਂ ਕਰਕੇ ਟਾਈਮ ਬਹੁਤ ਲੱਗੂਗਾ। ਤੇ ਹੁਣ ਭਾਜੀ ਹੁਣ ਪਾਰਸਲ ਲਾਉਂਦੇ ਆ, ਹੁਣ ਆਪਾਂ ਦੇਖਦੇ ਆ। ਉਹ ਸਾਡੇ ਪਾਰਸਲ ਪਏ ਆ, ਤੁਹਾਨੂੰ ਦਿਖਾਉਂਦੇ ਆ, ਇੱਕ ਮਿੰਟ। ਉਹ ਸਾਡੇ ਪਾਰਸਲ ਪਏ ਆ, ਦੋ ਇੱਧਰ ਤੇ ਦੋ ਇੱਧਰ, ਛੇ ਪਾਰਸਲ ਆ ਮੇਰੇ ਖਿਆਲ, ਛੇ ਪਾਰਸਲ ਦਾ ਉਹ ਬਣਦਾ ਪਿਆ। ਤੇ ਹੁਣ ਚੱਲੇ ਆਂ ਆਪਾਂ ਦੁਕਾਨ ਖੋਲ੍ਹਣ, ਦੁਕਾਨ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਆ। ਆਪਣੇ ਘਰੇ ਹੁਣ ਚੱਲੇ ਆ ਸ਼ੌਪ ਤੇ। ਤੇ ਹੋਰ ਤੁਹਾਨੂੰ ਮਹਾਂਵੀਰ ਭਾਈ ਨੇ ਦੱਸਿਆ ਹੀ ਹੋਣਾ, ਕੁਛ ਕੁਛ ਤਾਂ ਦੱਸਿਆ ਹੀ ਹੋਣਾ। ਉਦਾਂ ਹੀ ਲੱਗਾ ਗਾਇਸ। ਧੁੱਪ ਬਹੁਤ ਅੱਜ ਤੇ ਧੁੱਪ ਨਾਲ ਸਾਡੀ ਹਾਲਤ ਖਰਾਬ ਹੋ ਗਈ।
ਹਾਂਜੀ ਗਾਇਸ, ਆਪਾਂ ਹੁਣ ਰੋਟੀ ਰੂਟੀ ਖਾ ਕੇ ਵਿਹਲੇ ਬੈਠੇ ਹਾਂ। ਠਹਿਰ ਕੇ ਪੀਵਾਂਗੇ ਚਾਹ, ਥੋੜ੍ਹੇ ਟਾਈਮ ਬਾਅਦ ਚਾਹ ਚੂਹ ਬਣਾਵਾਂਗੇ। ਤੇ ਸਕੂਲ ਦਾ ਕੰਮ ਕਰਨ ਹੁਣ। ਰਸ਼ ਕਿੰਨਾ ਕੁ ਰਹਿੰਦਾ ਹਾਲੇ, ਖਤਮ ਹੀ ਨਹੀਂ ਹੋਇਆ?
ਬਹੁਤ ਪਿਆ ਯਾਰ।
ਹਾਂ, ਕਾਪੀ ਭਰ ਜੂੰਗੀ ਨਹੀਂ ਪੂਰੀ?
ਭਰ ਹੀ ਜਾਣੀ।
ਹੈਂ?
ਭਰ ਜਾਣੀ। ਹੈਗਾ ਵੀ SST ਦਾ।
ਅੱਛਾ, ਹੋਰ ਵੀ ਇਸ ਤੋਂ ਬਾਅਦ ਫੇਰ?
ਮੈਥ ਦਾ।
ਮੈਥ ਦਾ ਨਹੀਂ ਕਰਨਾ?
ਮੈਥ ਦਾ ਕੋਈ ਰੌਲਾ ਹੀ ਨਹੀਂ।
ਤੇ ਜਦੋਂ ਨਹੀਂ ਫੇਰ ਕਰਦਾ, ਫੇਰ ਕਿੱਦਾਂ ਸਕੂਲੇ ਕੁੱਟ ਕੁੱਟ ਪੈਂਦੀ?
ਉਹ ਤੇਰੇ ਭਰਾ ਦੇ ਕਰੀ ਪੈਂਦੀ।
ਹਾਂ, ਛੁੱਟੀ ਜ਼ਰੂਰ ਕਰ ਲਈਦੀ ਆ।
ਛੁੱਟੀ ਕਰ ਲਈਦੀ।
ਹਨਾ, ਜਿੱਦਣ ਕਾਪੀਆਂ ਚੈੱਕ ਹੋਣੀਆਂ, ਉਦਣ ਛੁੱਟੀ ਕਰ ਲੈਣੀ। ਅਸੀਂ ਵੀ ਇੱਦਾਂ ਹੀ ਕਰੀਦਾ ਹੈਗਾ। ਜਾਂ ਮੈਡਮਾਂ ਨੂੰ ਕਹਿ ਦੇਣਾ, ਕਾਪੀ ਘਰੇ ਰਹਿ ਗਈ ਮੈਡਮ ਜੀ।
ਉਹ ਵਾਲਾ ਕੰਮ ਹੁਣ ਮੁੱਕ ਗਿਆ, ਹੁਣ ਤਾਂ ਜੁੱਤੀਆਂ ਹੀ ਪੈਂਦੀਆਂ।
ਖਤਮ ਆ ਉਹ ਕੰਮ।
ਕਹਿੰਦੇ ਤੁਸੀਂ ਕਾਹਤੇ ਨਹੀਂ ਘਰੇ ਰਹਿ ਗਏ?
ਹਾਂ।
ਜੇ ਏਦਾਂ ਕਹੇ ਮੈਂ ਵੀ ਕਾਪੀ ਘਰੇ ਭੁੱਲ ਗਈ, ਕਹਿੰਦੇ ਰੋਟੀ ਖਾਣਾ ਤਾਂ ਨਹੀਂ ਨਾ ਭੁੱਲੇ। ਬੇਇੱਜ਼ਤੀ ਬੜੀ ਕਰਦੀ ਆ।
ਆਹੋ, ਗੱਲ ਵੀ ਸਹੀ ਆ ਅਗਲੀਆਂ ਦੀ, ਮੈਡਮਾਂ ਦੀ। ਸਾਡੇ ਵਾਰੀ ਇੱਦਾਂ ਹੁੰਦੀ ਸੀਗੀ, ਜਦੋਂ ਸਾਡੀ ਕਾਪੀ ਕੂਪੀ ਜਿੱਦਾਂ ਘਰੇ ਰਹਿ ਜਾਣੀ, ਆਪੇ ਕਹਿਣਾ ਛੁੱਟੀ ਕਰ ਲੈਣੀ, ਠੀਕ ਆ। ਮੁੜ ਕੇ ਤਾਂ ਨਹੀਂ ਕਾਪੀ ਫੜਾ ਦੇਣੀ ਨਾਲ ਦੇ ਨੂੰ, ਆਹ ਲੈ ਤੂੰ ਫੜ ਲਾ, ਤੂੰ ਚੈੱਕ ਕਰਾ ਦੇਵੀਂ। ਜੇ ਮੈਡਮ ਨੇ ਅਗਲੀ ਵਾਰੀ ਆਉਣੀ, ਸਾਡੀ ਵਾਰੀ ਆਉਣੀ ਹੈ, ਮੈਡਮ ਨੂੰ ਨਾਮ ਪੜ੍ਹ ਲੈਣਾ, ਇਹ ਤੇ ਕਾਪੀ ਉਹਦੀ ਆ, ਖੜ੍ਹੇ ਹੋ ਜਾਓ। ਮਨਪ੍ਰੀਤ ਖੜ੍ਹਾ ਹੋ ਜਾ। ਪੈਣੇ ਫੇਰ ਡੰਡੇ ਪੈਣੇ ਸਾਡੇ ਪੁੱਠੇ ਹੱਥਾਂ ਦੇ। ਇੰਦੂ ਮੈਡਮ ਹੁੰਦੀ ਸਾਡੀ ਭਰਾਵਾ, ਬਹੁਤ ਕੁੱਟਦੀ ਹੁੰਦੀ ਸੀ।
ਸਾਡੀ ਮੈਥ ਵਾਲੀ ਮੈਡਮ ਜ਼ਿਆਦਾ ਕੁੱਟਦੀ।
ਪੁੱਠੇ ਹੱਥਾਂ ਦੇ ਮਾਰਦੀ ਹੁੰਦੀ ਸੀ ਇੰਦੂ ਮੈਡਮ।
ਉਹ ਸਾਨੂੰ ਏਦਾਂ ਮਾਰਦੀ ਹੁੰਦੀ, ਏਦਾਂ ਕਰਕੇ ਮਾਰਦੀ ਹੁੰਦੀ। ਨਾ ਕਰ।
ਬਾਹਰ ਕਸਟਮਰ ਆ ਗਏ ਆ। ਪ੍ਰਿਆਂਸ਼ੂ ਕਸਟਮਰ ਅਟੈਂਡ ਕਰਨ ਲੱਗਾ। ਇਹ ਭਾਜੀ ਆਪਣੇ ਇਲੈਕਟ੍ਰੀਸ਼ਨ ਵਾਲੇ ਉਹੀ।
Gaya appears to be a name. The provided phrase, "Bar customer Agaya," is not a standard English sentence and seems to be a combination of Hindi and English words.
customer attend ਕਰੂੰਗਾ ਹੁਣ।
It could be
Priyanshu customer attend ਕਰੂੰਗਾ, ਠੀਕ ਆ ਜੀ। ਤੇ ਸਾਡੇ ਬਲੌਗ ਨਾਲ ਜੁੜੇ ਰਹੋ ਸਾਡੀ ਵੀਡੀਓ ਵੇਖਣ ਲਈ, ਠੀਕ ਹੈ ਜੀ। ਹਾਂਜੀ ਗਾਇਜ਼, ਆਪਾਂ ਹੁਣ ਲੱਗੇ ਹਾਂ ਕੰਮ ਕੁੰਮ ਕਰਨ।
ਕੰਮ ਹੋ ਗਿਆ ਜੀ ਸਾਡਾ ਪੂਰਾ ਜੀ।
ਡਿਸਪਲੇ ਰਹਿੰਦੀ ਸਾਫ ਸੁਫ ਕਰਨ ਵਾਲੀ। ਆ ਇੱਧਰ ਰਹਿੰਦਾ ਆ ਹਲੇ ਬੁੱਗੇ, ਆ ਦੇ ਧੋਖਾ ਨਾ ਕਰ, ਤੈਨੂੰ ਪਤਾ ਹਨਾ।
ਸਰ ਕੀ ਕੀਤਾ ਵਾ? ਸ਼ੋਅ ਲੱਗਿਆ ਮੈਂ ਕੀਤਾ।
ਆਹ ਵਾਲੇ ਥੱਲੇ ਹੱਲੇ ਆ ਵੀ ਨਹੀਂ ਆ ਤੇ
ਉਹ ਆ ਕਿੱਥੇ ਆ?
ਇਹ ਡੱਬੇ ਕੀਤੇ, ਉਹ ਕਹਿਣਾ ਮੈਂ।
ਕਿਹੜੇ?
ਆ ਥੱਲਿਓਂ ਆਹ ਵਾਲੇ ਟੂਬ ਵਾਲੇ ਚੱਕ ਕੇ ਆਹ ਮੈਂ ਦੇਖਣ ਹੀ ਦਿਆਂ, ਮੇਰੀ ਨਿਗਾਹ ਤੇਰੇ ਵੱਲ ਹੀ ਆ, ਤੈਨੂੰ ਪਤਾ ਹੀ ਆ ਤੈਨੂੰ। ਬਾਕੀ ਇੱਧਰੋਂ ਤਾਂ ਹੋ ਚੱਲੀ ਕੰਪਲੀਟ। ਆ ਦੇ ਆਹੀ ਲਾਈਨ ਰਹਿ ਗਈ ਇੱਕ ਮਿੰਟ ਮੇਰੀ ਇੱਧਰੋਂ। ਹੋ ਆਂਦੇ ਹੋ ਆ। ਬਾਕੀ ਦੀ ਸਾਡੇ ਬਲੌਗ ਨਾਲ ਜੁੜੇ ਰਹੋ। ਬਾਹਰ ਦਾ ਰੱਖੜੀ ਰੁੱਖੜੀ ਲੱਗੀ ਆ ਮਾਤਾ ਦੀ। ਮਾਤਾ ਦੇਖੋ ਉੱਧਰ ਬੈਠੀ ਹੋਆ, ਬਾਊ ਵੀ ਨਾਲ ਹੀ ਆ। ਦੇਖੋ ਚਾਹ ਚੂ ਪੀ ਲਈ ਆ ਕਿ ਨਹੀਂ ਪੀਤੀ? ਨਹੀਂ ਬਣਾ ਲਓ ਵੇ, ਰੱਖ ਲਓ ਏਦਾਂ ਸਗਲਾ। ਆ ਗਿਆ ਮੈਂ, ਦੁੱਧ ਲਿਆਉਣਾ ਮੈਂ, ਕੌਫੀ ਬਣਾਉਨੇ ਆ। ਹੈਂ, ਵੱਜ ਗਏ 7। ਚੱਲ ਕੋਈ ਨੀ, ਦੇਖਦੇ ਆ।
ਚੱਲ ਯਾਰ ਹੋ
ਕਿੱਦਾਂ ਕੀ ਲੈ ਆ? ਇਹ ਕੀ ਆ? ਤੁਰਿਆ ਰੱਖੜੀ ਆ। ਬਾਕੀ ਗਾਇਜ਼ ਆਪਣੇ ਤੋਂ ਕਸਟਮਰ ਆਏ ਆ, ਹੁਣ ਆਪਾਂ ਕਸਟਮਰ ਅਟੈਂਡ ਕਰਾਂਗੇ, ਦੇਖੋ। ਠੀਕ ਆ ਜੀ, ਬਾਕੀ ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ।
ਯਾਰ ਹੋ
ਕਸਟਮਰ ਦੇਖ ਲਈਏ, ਠੀਕ ਆ ਜੀ। ਉਹ ਜੀ ਗਾਇਜ਼ ਆਪਣੀ ਦੁਕਾਨ ਦੇ ਮੋਹਰੇ ਰੇਹੜੀ ਪਲਟ ਗਈ ਆ ਵਿਚਾਰੇ ਦਾ।
ਲੋਕਾਂ ਨੇ ਉਹਦਾ ਚੱਕਤੀ ਆ, ਮਿੰਟੋ ਮਿੰਟ ਹੀ ਚੱਕਤੀ।
ਉਹਦਾ ਚੱਕ ਲਏ ਆ, ਮਿੰਟਾਂ 'ਚ ਚੱਕ ਦਿੱਤੇ ਲੋਕਾਂ ਨੇ, ਬਚਾਅ ਹੋ ਗਿਆ ਵਿਚਾਰੇ ਦਾ।
ਹੁਣ ਛੱਲੀ ਦੀ ਸੇਲ ਲਾ ਦੇਣੀ 10 ਰੁਪਈਏ, 10 ਰੁਪਈਏ।
ਜਾਂ ਤਾਂ ਕੋਈ ਵਿੱਚ ਮਾਰ ਕੇ ਗਿਆ, ਪਤਾ ਨਹੀਂ ਹੁਣ
ਵਿੱਚ ਵਿੱਚ ਪਤਾ ਨਹੀਂ ਪੁੱਛਦੇ
ਵਿੱਚ ਮਾਰ ਕੇ ਗਿਆ ਕੋਈ। ਅਸੀਂ ਤਾਂ ਉੱਦਾਂ ਅੰਦਰ ਸੀਗੇ।
ਮਾਤਾ ਵਿੱਚ ਮਾਰਿਆ ਕਿਸੇ ਨੇ,
ਬਚਾਅ ਹੋ ਗਿਆ ਵਿਚਾਰੇ ਦਾ।
ਵਿੱਚ ਮਾਰਿਆ ਕਿਸੇ ਨੇ।
ਮੋਟਰਸਾਈਕਲ ਮਾਰਿਆ ਕਿਸੇ ਨੇ ਵਿੱਚ, ਬਚਾਅ ਹੋ ਗਿਆ ਉੱਦਾਂ। ਚਲੋ ਕੋਈ ਨਹੀਂ, ਬਾਬਾ ਭਲੀ ਕਰੇ। ਠੀਕ ਆ ਕਿ ਨਹੀਂ? ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ, ਠੀਕ ਹੈ ਜੀ।
ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਰੱਖੜੀ ਦਾ ਤਿਉਹਾਰ ਆ ਗਿਆ ਆ, ਹਨਾ। ਥੋੜ੍ਹੇ ਦਿਨ ਰਹਿ ਗਏ ਆ, 2-3 ਦਿਨ ਰਹਿ ਗਏ ਆ ਸਿਰਫ ਰੱਖੜੀ ਦੇ ਤਿਉਹਾਰ ਦੇ ਵਿੱਚ। ਰੱਖੜੀ ਦਾ ਕੁਛ ਪਤਾ ਹੀ ਨਹੀਂ ਲੱਗਦਾ, ਹਨਾ, ਹੈ ਜਾਂ ਨਹੀਂ ਹੈ। ਕੋਈ ਵੀ ਤਿਉਹਾਰ ਤੇ ਹੁਣ ਇੰਨਾ ਨਹੀਂ ਪਤਾ ਲੱਗਦਾ, ਹਨਾ। ਪਹਿਲਾਂ ਰੌਲਾ ਪੈ ਜਾਂਦਾ ਸੀਗਾ ਹਫ਼ਤਾ ਹਫ਼ਤਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈਗਾ, ਹਨਾ, ਕੋਈ ਤਿਉਹਾਰ ਲਾਗੇ ਆਵੇ ਤਾਂ, ਹਨਾ। ਐਤਕੀ ਰੱਖੜੀ ਦਾ ਕੋਈ ਮਾਹੌਲ ਚੱਲ ਹੀ ਹੈ ਨਹੀਂ। ਰੱਖੜੀ ਲਾਈ ਆ ਆਪਾਂ, ਰੱਖੜੀ ਇੰਨੀ ਵਿਕਦੀ ਨਹੀਂ ਹੈਗੀ, ਪਤਾ ਨਹੀਂ ਕੀ ਚੱਕਰ ਹੈ। ਜਾਂ ਤਾਂ ਫਿਰ ਵਿਕੂਗੀ 2-3 ਦਿਨ ਲੱਗ ਗਏ ਜਿੱਦਾਂ ਹੋਈ ਹੈ ਨਾ, ਥੋੜ੍ਹੇ ਜਿਹੇ ਦਿਨ ਲੱਗ ਆ ਕੇ ਫੇਰ ਲੋਕੀ ਲੈ ਕੇ ਜਾਣਗੇ। ਰੱਖੜੀ ਲਾਈ ਆਪਾਂ ਬਾਹਰ, ਜੇ ਕਿਸੇ ਨੇ ਰੱਖੜੀ ਰੁੱਖੜੀ ਲੈਣੀ ਹੋਵੇ ਤਾਂ ਦੱਸ ਦਿਓ, ਰੱਖੜੀ ਆਪਾਂ ਤੁਹਾਡੀ ਭੇਜ ਦਾਂਗੇ, ਠੀਕ ਹੈ ਜੀ। ਜੇ ਲੋਕਲ ਆ ਬੰਦੇ, ਉਹ ਸਾਡੀ ਦੁਕਾਨ ਤੋਂ ਲੈ ਕੇ ਜਾਇਓ, ਤੇ ਜਿਹੜੇ ਦੂਜੇ ਆ, ਹੋਰ ਪਿੰਡ ਦੇ ਆ, ਉਹ ਸਾਡੇ ਤੋਂ ਕੋਰੀਅਰ ਕਰਾ ਸਕਦੇ ਆ, ਠੀਕ ਹੈ ਜੀ। ਮਾਤਾ ਆਪਣੀ ਨੇ ਜੁੱਤੀਆਂ ਵੀ ਲਾਈਆਂ ਆ, ਰੱਖੜੀ ਵੀ ਲਾਈ ਆ। ਕੋਈ ਵੀ ਤਿਉਹਾਰ ਆਵੇ ਤੇ ਮਾਤਾ ਆਪਣੀ ਦੁਕਾਨ ਲਾਉਂਦੀ ਆ, ਠੀਕ ਆ ਜੀ। ਜੇ ਕਿਸੇ ਨੇ ਲੈਣੀ ਹੋਵੇ ਰੱਖੜੀ ਤਾਂ ਦੱਸ ਦਿਓ ਸਾਨੂੰ, ਠੀਕ ਆ ਜੀ। ਪ੍ਰਿਯਾਂਸ਼ੂ ਗਿਆ ਆ ਕੁਛ ਖਾਣ ਬਾਹਰ, ਕਹਿੰਦਾ ਮੈਨੂੰ, ਕਹਿੰਦਾ ਭੁੱਖ ਲੱਗ ਗਈ ਆ। ਮੈਂ ਕਿਹਾ ਜਾ ਤੂੰ ਕੁਛ ਖਾ ਆ ਜਾ ਕੇ। ਪਤਾ ਨਹੀਂ ਹੁਣ ਘਰ ਨੂੰ ਗਿਆ ਆ ਜਾਂ ਹੋਟਲ ਖਾ ਖੂ ਗਿਆ ਜਾਂ ਬਾਹਰੋਂ ਕਿਤੇ ਕੁਛ ਮੋਮੋਸ ਵਗੈਰਾ। ਮੋਮੋਸ ਬਹੁਤ ਖਾਂਦਾ ਇਹ, ਮੋਮੋਸ, ਸਪਰਿੰਗ ਰੋਲ, ਇੱਦਾਂ ਦੀਆਂ ਚੀਜ਼ਾਂ ਬਹੁਤ ਖਾਂਦਾ ਇਹ। ਬਾਹਰ ਦੀਆਂ ਚੀਜ਼ਾਂ ਜ਼ਿਆਦਾ ਖਾਂਦਾ, ਘਰ ਦਾ ਖਾਣਾ ਘੱਟ ਹੀ ਖਾਂਦਾ, ਰੋਟੀ ਰੂਟੀ ਘੱਟ ਹੀ ਖਾਂਦਾ। ਇਹਦੀ ਮੰਮੀ ਵੀ ਦੱਸਦੀ ਸੀ, ਇੱਕ ਦਿਨ ਆਈ ਸੀਗੀ, ਦੁਪਹਿਰੇ ਆਈ ਸੀ, ਮੈਨੂੰ ਚੇਤਾ ਹੀ ਨਹੀਂ, ਦੁਪਹਿਰੇ ਇਹਦੀ ਮੰਮੀ ਆਈ ਸੀ, ਉਹ ਦੱਸਦੀ, ਕਹਿੰਦੀ ਘਰ ਦਾ ਖਾਣਾ ਨਹੀਂ ਖਾਂਦਾ ਇਹ, ਬਾਹਰੋਂ ਹੀ ਚੀਜ਼ਾਂ ਖਾਂਦਾ ਇਹ ਜਿੰਨੀਆਂ ਵੀ। ਬਾਹਰਲੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਬਿਮਾਰ ਜਲਦੀ ਹੋ ਜਾਂਦਾ ਬੰਦਾ, ਹਨਾ। ਜਿਹੜੀ ਘਰ ਦੀ ਚੀਜ਼ ਹੋਵੇ ਉਹ ਹੀ ਬੈਸਟ ਆ, ਠੀਕ ਆ ਕਿ ਨਹੀਂ? ਬਾਕੀ ਹੁਣ ਆਪਾਂ ਬਲੌਗ ਦੀ ਇੱਥੇ ਕਰਦੇ ਆ ਐਂਡਿੰਗ, ਠੀਕ ਆ ਜੀ। PB08 daily vlog channel ਨੂੰ ਸਬਸਕ੍ਰਾਈਬ ਕਰ ਲਿਓ, ਜਿਹਨਾਂ ਨੇ ਨਹੀਂ ਕੀਤਾ ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਆ ਜੀ। ਬਾਕੀ ਵੀਡੀਓ ਸਾਡੀ ਦੇਖਦੇ ਰਿਹਾ ਕਰੋ, ਬਲੌਗ ਸਾਡੇ ਡੇਲੀ ਆਉਂਦੇ ਆ, ਦੇਖਦੇ ਰਿਹਾ ਕਰੋ, ਠੀਕ ਆ ਜੀ। ਸਬਸਕ੍ਰਾਈਬ ਚੈਨਲ ਸਾਡੇ ਨੂੰ ਜ਼ਰੂਰ ਕਰ ਲਿਓ ਜੀ। Thank you, ਧੰਨਵਾਦ ਜੀ।